ਲੋ ਜੀ, ਅੱਜ ਆਪਾਂ Alpine ਦੇ ਵਿੱਚ ਬਹੁਤ ਹੀ ਸ਼ਾਨਦਾਰ ਡਿਜ਼ਾਈਨ ਲੈ ਕੇ ਆਏ ਹਾਂ। ਡਿਜ਼ਾਈਨ ਦਾ ਨਾਮ ਹੈਗਾ ਕਿਣਮਿਣ। ਜਿਵੇਂ ਇਹਦਾ ਨਾਂ ਜੀ ਉਨੀ ਸੋਹਣਾ ਡਿਜ਼ਾਈਨ ਆ। ਤਿੰਨ ਇਹਦੇ ਵਿੱਚ ਕਲਰ ਦੇਵਾਂਗੇ, ਦੋ ਡਿਜ਼ਾਈਨ ਦੇਵਾਂਗੇ ਜੀ। ਲੋ ਜੀ, ਪਹਿਲਾ ਕਲਰ ਚੈੱਕ ਕਰੋ, ਰੈੱਡ ਕਲਰ ਦੇ ਵਿੱਚ ਹੈ ਜੀ। ਪਿਓਰ Alpine ਦਾ ਆਲ ਓਵਰ ਸੂਟ ਕਿਣਮਿਣ। ਲੋ ਜੀ, ਰੈੱਡ ਕਲਰ ਆ ਗਿਆ ਪਹਿਲਾ ਕਲਰ ਜੀ। ਦੂਜਾ ਕਲਰ ਆਊਗਾ ਜੀ ਨੇਵੀ ਬਲੈਕ। ਲੋ ਜੀ, ਨੇਵੀ ਆ ਗਿਆ ਜੀ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ। ਛੇ ਸੌ, ਸਾਢੇ ਛੇ ਸੌ ਵਾਲਾ ਸੂਟ ਚਾਰ ਸੌ ਦੇ ਵਿੱਚ ਜੀ। ਦੋ ਹਜ਼ਾਰ ਚੌਵੀ ਦੀ ਲਾਸਟ ਸੇਲ ਲੱਗੀ ਹੋਈ ਹੈ ਜੀ। ਲੁੱਟ ਲਓ ਮੇਲਾ ਜਿੰਨਾ ਲੁੱਟਿਆ ਜਾਂਦਾ ਜੀ। ਤੀਜਾ ਕਲਰ ਆ ਗਿਆ ਹਰਾ ਫਰੋਜੀ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਦੂਜਾ ਡਿਜ਼ਾਈਨ ਆ ਗਿਆ ਜੀ ਇਹ ਵਾਲਾ ਜੀ। ਦੇਖੋ ਕਿੰਨਾ ਸ਼ਾਨਦਾਰ ਡਿਜ਼ਾਈਨ ਆ, ਸਾਰੇ ਵਿੱਚ ਅੰਬੀ ਬਣੀ ਹੋਈ ਹੈ ਜੀ। ਛੇ ਸੌ, ਸਾਢੇ ਛੇ ਸੌ ਵਾਲਾ ਸੂਟ ਚਾਰ ਸੌ ਦਾ ਜੀ। ਦੁਕਾਨ ਤੇ ਵੀ ਆ ਕੇ ਲੈ ਸਕਦੇ ਹੋ, ਮਿਲੂਗਾ ਤੁਹਾਨੂੰ ਤੁਹਾਡੀ ਆਪਣੀ ਸ਼ਾਪ, ਅਲੀਸ਼ੇਰ ਵਾਲੇ ਕੱਪੜੇ ਦੀ ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ ਜੀ। ਲਓ ਜੀ, ਦੂਜਾ ਕਲਰ ਆ ਗਿਆ ਬਲੈਕ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਡਿਜ਼ਾਈਨ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਨੂੰ WhatsApp WhatsApp order ਕਰ ਦਿਓ ਜੀ। ਇੱਕ ਵਾਰੀ ਕਲਰ ਫਿਰ ਚੈੱਕ ਕਰ ਲਓ ਜੀ। ਬਲੈਕ ਕਲਰ ਜੀ, ਰੈੱਡ ਕਲਰ ਜੀ, ਹਰਾ ਫਰੋਜੀ, ਨੇਵੀ ਤੇ ਰੈੱਡ।